ਠੀਕ ਹੈ, ਤੇ
ਉਹਦੇ ਵਿੱਚ ਸਾਡੀ ਜਿਹੜੀ ਅਸੀਂ ਇੱਥੇ ਡਿਸਪਲੇ ਕਰ ਰਹੇ ਹਾਂ, ਇਹ RIR ਦੀ ਸੋਧੀ ਹੋਈ ਨਸਲ ਹੈ, ਮਤਲਬ RIR ਦੇ ਨਾਲ ਦੂਸਰੇ ਨੂੰ ਕ੍ਰਾਸ ਕਰਾ ਲਿਆ।
ਹਾਂ, ਠੀਕ ਹੈ ਜੀ।
ਆਪਣੀ ਲੋਕਲ ਨਾਲ, ਤੇ ਅੰਡੇ ਦੀ ਪੈਦਾਵਾਰ ਵਧ ਗਈ,
ਇਹਦੀ ਕੁਆਲਿਟੀ ਵਧ ਗਈ।
ਤੇ ਨਾਲੇ ਆਪਣਾ ਇੱਥੋਂ ਦਾ ਤਾਪਮਾਨ ਹੈ, ਨਮੀ ਆ, ਉਹਨੂੰ ਸਹਿ ਸਕਦਾ।
ਠੀਕ ਹੈ ਜੀ।
ਇਹਦੇ ਨਾਲ ਬਿਮਾਰੀਆਂ ਦਾ ਵੀ ਫਰਕ ਪੈਂਦਾ ਨਾ ਮੈਮ?
ਬਿਮਾਰੀਆਂ ਦਾ ਵੀ ਫਰਕ।
ਹਾਂ।
ਕਿਉਂਕਿ RIR purely American breeds ਨੇ।
ਜੀ।
ਉਹ ਆਪਣਾ ਵਾਤਾਵਰਣ ਨਹੀਂ ਸਹਿ ਸਕਦੇ।
ਹਾਈਬ੍ਰਿਡ ਬਣ ਜਾਂਦੀ ਹੈ ਨਾ ਇਹ ਉਦੋਂ। ਹਾਂ।
ਤੇ ਆਪਾਂ ਨੂੰ ਉਹਦਾ ਕਿੱਦਾਂ ਪਤਾ ਲੱਗੇਗਾ ਕਿ RIR ਤੇ ਜਿਹੜਾ ਆਪਣੀ ਦੇਸੀ ਆ, ਉਹਨਾਂ ਨਾਲ ਮਿਕਸ ਕੀਤੀ ਹੋਈ ਹੈ ਬਰੀਡ ਤਿਆਰ, ਮਤਲਬ ਉਹਨੂੰ ਕੀ ਨਾਮ ਦਿੱਤਾ ਇਹਨਾਂ ਨੇ?
ਪਹਿਲੇ ਸਾਡੇ ਕੋਲ ਪੰਜਾਬ ਰੈੱਡ, ਪੰਜਾਬ ਬਰਾਊਨ ਦੇ ਨਾਮ ਨਾਲ ਸੀਗੀਆਂ।
ਜੀ।
ਤੇ ਇਹ ਜਿਹੜੀ ਹੈ ਨਵੀਂ ਦੁਬਾਰਾ ਅਸੀਂ ਕ੍ਰਾਸ ਕਰਾਇਆ ਹੋਇਆ, ਹਜੇ ਇਹਦਾ ਨਾਮ ਡਿਕਲੇਅਰ ਨਹੀਂ ਹੋਇਆ। ਉਹਦਾ ਪਤਾ ਤੁਹਾਨੂੰ ਇਹ ਲੱਗੇਗਾ ਕਿ ਤੁਸੀਂ ਉੱਥੇ ਚੂਚੇ ਬੁੱਕ ਕਰਾ ਲਓ।
ਠੀਕ ਹੈ।
ਇਹਨਾਂ ਨੂੰ ਤਾਂ ਪਤਾ ਹੈ ਨਾ ਕਿ ਕਿਹੜੀ ਨਸਲ ਤੁਹਾਨੂੰ ਸੋਧੀ ਹੋਈ ਦੇ ਰਹੇ।
ਹਾਂਜੀ, ਹਾਂਜੀ। ਇਹ ਇੱਥੇ PAU ਦੇ ਅੰਦਰ ਹੀ ਆ ਆਪਣਾ?
ਹਾਂਜੀ, ਹਾਂਜੀ। ਜਿਹੜਾ ਇੱਥੇ ਆ ਪਿੱਛੇ ਲਾਇਬ੍ਰੇਰੀ ਦਾ ਚੌਂਕ ਆਉਂਦਾ ਮੇਨ, ਜਿੱਧਰ ਨੂੰ ਇੱਕ ਲਾਇਬ੍ਰੇਰੀ ਨੂੰ ਰਸਤਾ ਜਾਂਦਾ ਹੈ PAU ਦੀ, ਉਹਦੇ ਆਪੋਜ਼ਿਟ ਦੇਖੋਗੇ ਤਾਂ ਉੱਥੇ ਹੈਚਰੀ ਆ, ਬੈਂਕ ਵਾਲੀ ਮਾਰਕੀਟ।
ਹਾਂਜੀ। ਹੈਚਰੀ ਹੈ ਜਿਹੜੀ, ਹਾਂ। ਹੈਚਰੀ ਉੱਥੇ ਹੀ ਹੁੰਦਾ ਸਾਰਾ ਬੁਕਿੰਗ ਵੀ?
ਬੁਕਿੰਗ ਇੱਥੇ ਅੱਜ ਹੋ ਰਹੀ ਹੈ।
ਮਤਲਬ ਜੇ ਅੱਜ ਨਹੀਂ, ਰੂਟੀਨ 'ਚ ਵੈਸੇ ਵੀ ਕਰਨੇ ਆ ਤਾਂ ਉੱਥੇ ਹੀ ਹੋ ਜਾਂਦੀ ਹੈ ਨਾ। ਤੇ ਸਾਰਾ ਬਾਕੀ ਦਾ ਫੀਡ ਵਗੈਰਾ ਦਾ ਵੀ ਦੱਸ ਹੀ ਦਿੰਦੇ ਹੋਣੇ ਮੌਕੇ ਦੇ ਉੱਤੇ ਵੀ ਆਪਾਂ ਇਹਨਾਂ ਨੂੰ ਕੀ ਕੀ ਹੈ।
ਉੱਥੇ ਤਾਂ ਖੈਰ ਨਹੀਂ ਦੱਸਦੇ, ਉਹਦੇ ਤੋਂ ਚੰਗਾ ਇਹ ਹੈ ਕਿ ਤੁਸੀਂ ਇੱਥੇ ਫਸਟ ਸਟਾਲ ਤੇ ਇੱਕ ਮੁਰਗੀ ਪਾਲਣਾ, ਛੋਟੇ ਪੱਧਰ ਤੇ ਮੁਰਗੀ ਪਾਲਣਾ ਦੀ ਬੁੱਕ ਹੈ।
ਹਾਂ, ਜਦੋਂ ਆਪਾਂ ਐਂਟਰ ਕਰਦੇ
ਹਾਂ, ਜਿੱਥੇ ਬੁੱਕਸ ਮਿਲਦੀਆਂ ਨੇ, ਉਹ ਸਾਡੀਆਂ ਸਰਕਾਰੀ ਬੁੱਕਸ ਨੇ, ਉਹ ਚੋਂ ਲੈ ਲਓ ਤੁਸੀਂ, ਤੇ ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਦੋਂ ਕਿੰਨੀ ਕੁ ਖੁਰਾਕ ਖਾਏਗੀ।
ਆਪਾਂ ਨੂੰ ਉਹਦੇ 'ਚ ਮਤਲਬ ਆਪਾਂ ਘਰੇਲੂ ਰੱਖਣੇ ਆ ਤਾਂ ਆਪਾਂ ਨੂੰ ਉਹਦੇ 'ਚ ਜਾਣਕਾਰੀ ਮਿਲ ਸਕਦੀ।
ਵੈਸੇ ਇਹ ਹੈ ਕਿ ਇੱਕ ਅਡਲਟ ਮੁਰਗੀ ਜਦੋਂ ਹੈ, ਉਹ 100 ਗ੍ਰਾਮ ਫੀਡ ਖਾਏਗੀ ਡੇਲੀ।
ਠੀਕ ਹੈ।
ਸਰਦੀ ਹੋਏਗੀ ਤਾਂ 120 ਵੱਲ ਚਲੇ ਜਾਏਗੀ, ਗਰਮੀ ਹੋਏਗੀ ਤਾਂ 90 ਵੱਲ ਚਲੇ ਜਾਏਗੀ, ਘਟਾਏਗੀ।
ਠੀਕ ਹੈ।
ਉਹਦੇ ਅਕੋਰਡਿੰਗ। ਤੇ ਉਸ ਤਰ੍ਹਾਂ ਤੁਸੀਂ ਇਹਨੂੰ ਲੈ ਸਕਦੇ ਹੋ।
ਤੇ ਇਹਦਾ ਮਤਲਬ ਜਿੱਦਾਂ ਘਰ ਯੂਜ਼ ਲਈ ਆਪਾਂ ਥੋੜ੍ਹਾ ਜਿਹਾ ਬਣਾਉਣਾ ਹੋਵੇ ਮਾਡਲ, ਹੈ ਨਾ, ਉਹ ਹੈ ਇੱਥੇ ਆਪਣੇ ਕੋਲ?
ਆਹ ਵੀ ਮਾਡਲ ਦਿਖਾਇਆ ਹੋਇਆ, ਇੱਕ ਉਹ ਵੀ ਮਾਡਲ ਦਿਖਾਇਆ ਹੋਇਆ। ਇਹ ਬਾਂਸ ਦਾ ਬਣਿਆ ਹੋਇਆ, ਉਹ ਮੈਟਲ ਦਾ ਬਣਿਆ ਹੋਇਆ। ਉਹ ਉੱਪਰ ਥੱਲੇ ਬਣਿਆ ਹੈ, ਰਾਤ ਨੂੰ ਉੱਪਰ ਚੜ੍ਹ ਜਾਂਦੀ ਹੈ ਮੁਰਗੀ, ਜਿਵੇਂ ਘਰਾਂ 'ਚ ਦਰੱਖਤਾਂ ਤੇ ਚੜ੍ਹ ਜਾਂਦੀਆਂ ਸੀ ਪੁਰਾਣੀਆਂ, ਉਸੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਇਹ 20 ਕੁ ਬਰਡ ਲਈ ਠੀਕ ਆ ਜੀ?
ਦੋਨੋਂ 20 ਬਰਡ ਦੇ ਮਾਡਲ ਨੇ।
ਦੋਨੇ 20 ਲਈ ਆ।
ਕਿਉਂਕਿ ਅਸੀਂ ਜਗ੍ਹਾ ਸਪੈਸੀਫਾਈ ਕੀਤੀ ਹੈ। ਹਾਂ, ਕਵਰਡ ਏਰੀਆ ਵੀ ਤੇ ਓਪਨ ਏਰੀਆ। ਇਹ ਇਸੇ ਕਰਕੇ ਦਿਖਾ ਰਹੇ, ਆਮ ਕਰਕੇ ਪਿੰਡਾਂ ਦੇ ਵਿੱਚ ਖੁੱਡੇ 'ਚ ਰੱਖ ਲੈਂਦੇ ਆ, ਫਿਰ ਉਹਨੂੰ ਬਾਹਰ ਖੁੱਲ੍ਹਾ ਹੀ ਛੱਡ ਦਿੰਦੇ ਆ। ਜਿੰਨਾ ਖੁੱਲ੍ਹਾ ਰਹੇਗਾ, ਓਨੀ ਉਹ ਡਾਈਟ ਆਪਣੀ ਖਾ ਕੇ ਉਸੇ 'ਚ ਹੀ ਗਵਾ ਲੈਣਗੀਆਂ, ਅੰਡੇ ਘੱਟ ਜਾਣਗੇ। ਇਹ ਡਿਫਾਈਨਡ ਏਰੀਆ ਆ ਓਪਨ, ਤੇ ਉਹ 3 ਸਕੁਆਇਰ ਫੁੱਟ ਪਰ ਬਰਡ ਹੈ ਥੱਲੇ।
ਨਹੀਂ, ਫ੍ਰੀ ਰੇਂਜ ਮੈਮ ਕੱਢ ਦੇਣਗੀਆਂ ਅੰਡੇ?
ਇਹ ਫ੍ਰੀ ਰੇਂਜ ਹੀ ਦਾ ਛੋਟਾ ਵਿਕਲਪ ਹੈ, ਮਿਨੀ, ਲਾਈਕ ਤੁਸੀਂ ਆਪਣੇ ਘਰ ਦੇ ਵਿਹੜੇ 'ਚ
ਘਰ ਦੇ ਘਰ ਲਈ ਆਪਾਂ ਯੂਜ਼ ਕਰਦੇ ਹਾਂ।
ਬੈਕਯਾਰਡ।
ਮਤਲਬ ਜਿੰਨਾ ਆਪਾਂ ਖੁੱਲ੍ਹਾ ਜ਼ਿਆਦਾ ਛੱਡਦੇ ਆ, ਉਹਨਾਂ ਦੀ ਐਨਰਜੀ ਉਨੀ ਕੰਜ਼ਿਊਮ ਹੁੰਦੀ ਹੈ ਨਾ।
ਡਾਈਵਰਟ ਹੋ ਅੰਡੇ ਉਹਨਾਂ ਦੇ ਘੱਟ
ਹਾਂ, ਡਾਈਵਰਟ ਘੱਟ ਜਾਣਗੇ। ਠੀਕ ਹੈ।
ਜਿੱਦਾਂ ਫੀਡ ਇੱਕ ਆਪਾਂ ਬਾਜ਼ਾਰ ਦੀ ਪਾਉਂਦੇ ਆ ਤੇ ਇੱਕ ਜਿੱਦਾਂ ਆਪਾਂ ਪੁਰਾਣੇ ਘਰੇਲੂ ਕਣਕ ਵਗੈਰਾ ਜਾਂ ਹੋਰ।
ਫਰਕ ਤਾਂ ਪਏਗਾ ਕੁਆਲਿਟੀ ਦਾ, ਐਗ ਪ੍ਰੋਡਕਸ਼ਨ ਦਾ ਫਰਕ ਪਏਗਾ, ਕਿਉਂਕਿ ਜਿਹੜੀ ਆਪ ਫਾਰਮੂਲੇਟ ਕੀਤੀ ਜਾਂ ਬਾਜ਼ਾਰੋਂ ਲੈ ਕੇ ਪਾਈ, ਉਹਦੇ ਵਿੱਚ ਪ੍ਰੋਟੀਨ ਦੀ ਅਲੱਗ ਹੋਏਗੀ।
ਉਹਦੀ ਕੁਆਲਿਟੀ।
18% ਪ੍ਰੋਟੀਨ ਤੇ ਹੁੰਦੀ ਆ ਉਹ, ਸੋਇਆ ਵੀ ਹੁੰਦਾ ਉਹਦੇ 'ਚ, ਮੱਕੀ ਵੀ ਹੁੰਦੀ ਆ, ਰਾਈਸ ਪਾਲਿਸ਼ ਵੀ ਹੁੰਦਾ, DCP ਵੀ ਹੁੰਦੀ ਆ, ਕੈਲਸ਼ੀਅਮ ਦਾ ਸੋਰਸ। ਪਰ ਜਿਹੜਾ ਤੁਸੀਂ ਘਰੋਂ ਹੈ ਕਦੇ ਕਣਕ ਦਾ ਟੋਟਾ ਪਾਤਾ, ਕਦੇ ਚੌਲਾਂ ਦਾ ਟੋਟਾ, ਉਹ ਕੰਪਲੀਟ ਡਾਈਟ ਨਹੀਂ।
ਹਾਂ, ਓਕੇ। ਉਹ ਉਹਦੇ ਲਈ ਮਤਲਬ ਕੰਪਲੀਟ ਹੀ ਚਾਹੀਦਾ, ਜਿੱਦਾਂ ਆਪਾਂ ਗਾਵਾਂ ਨੂੰ ਪ੍ਰੋਪਰ ਬੈਲੈਂਸ ਫੀਡ ਕਰਦੇ ਹਾਂ।
ਹਾਂ, ਉਹ ਤੁਸੀਂ ਬਣਾਉਣੀ ਸਿੱਖ ਵੀ ਸਕਦੇ ਹੋ। ਜਿਹੜੀ ਸਾਡੀ ਕਿਤਾਬ ਦਿੱਤੀ ਹੈ, ਉਹਦੇ ਵਿੱਚ ਵੀ ਐਗਜ਼ਾਮਪਲਸ ਦਿੱਤੀਆਂ ਹੋਈਆਂ ਨੇ, ਉਹਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ। ਪਰ ਜੇ ਉਹ ਡੀਪਲੀ ਦੇਖੋਗੇ ਤਾਂ ਉਹਨੂੰ ਬਣਾਉਣ ਦਾ ਇੱਕ ਤਰੀਕਾ ਹੈ ਵੀ ਕਿਸ ਖੁਰਾਕ ਦੇ ਵਿੱਚੋਂ ਜਾਂ ਕਿਲੋ ਮੱਕੀ ਪਿੱਛੇ ਸਾਨੂੰ ਕਿੰਨੀ ਪ੍ਰੋਟੀਨ ਮਿਲ ਰਹੀ ਹੈ, ਸੋ ਕਿਲੋ ਸੋਇਆ ਪਿੱਛੇ ਕਿੰਨੀ ਮਿਲ ਰਹੀ ਹੈ, ਉਹਦੇ ਹਿਸਾਬ ਨਾਲ ਉਹਨੂੰ ਰੇਸ਼ੋ 'ਚ
ਉਹ ਜੇ ਆਪਾਂ ਘਰੇ ਯੂਜ਼ ਤਿਆਰ ਕਰਨੀ ਆ ਤਾਂ।
ਹਾਂ।
Thank you.
ਠੀਕ ਹੈ doctor Sahib, thank you.
Thank you ma'am.